ਕਰੱਸ਼ਰਾਂ ਅਤੇ ਮਾਈਨਿੰਗ ਖ਼ਿਲਾਫ਼ ਪਿੰਡ ਪਲਾਹੜ ਦੇ ਸਟੇਡੀਅਮ ਵਿੱਚ ਮੀਟਿੰਗ ਕੀਤੀ। ਇਸ ਮੌਕੇ ਤੇ ਸੜਕਾਂ ਅਤੇ ਮੇਨ ਬਾਜ਼ਾਰਾਂ ਵਿੱਚ ਮੌਤ ਬਣ ਕੇ ਲੰਘਦੇ ਓਵਰਲੋਡ ਤੇਜ਼ ਰਫ਼ਤਾਰ ਟਿੱਪਰਾਂ ਕਾਰਨ ਆਏ ਦਿਨ ਵਾਪਰਦੇ ਹਾਦਸਿਆਂ ਤੇ ਵੀ ਵਿਚਾਰ ਵਟਾਂਦਰਾ ਕੀਤਾ।
ਹੁੰਦਾ, ਸਿਰਫ ਕਰਨ ਵਾਲੇ ਦੀ ਸੋਚ ਤੇ ਡਿਪੈਂਡ ਕਰਦਾ ਕਿ ਅਸੀਂ ਕੀ ਕਰਨਾ ਚਾਹੁੰਦੇ ਆ। ਅੱਜ ਸਾਡਾ ਕੰਢੀ ਦਾ ਪਹਾੜੀ ਇਲਾਕਾ ਇੱਕ ਬਹੁਤ ਵੱਡੀ ਸਮੱਸਿਆ ਦੇ ਨਾਲ ਜੂਝ ਰਿਹਾ। ਵੀਰੇ, ਇਹ ਕੋਈ ਛੋਟੀ ਸਮੱਸਿਆ ਨਹੀਂ। ਉਹਨਾਂ ਨੇ ਪਹਿਲਾਂ ਇੱਕ ਛੋਟਾ ਟੀਕਾ ਲਗਾਇਆ, ਉਹਨਾਂ ਨੇ ਇੱਕ ਕ੍ਰੈਸ਼ਰ ਖੋਲਿਆ। ਉਹ ਅੱਜ ਤੋਂ ਦਸ ਸਾਲ ਪਹਿਲਾਂ ਖੁੱਲਿਆ, ਪੰਦਰਾਂ ਸਾਲ ਪਹਿਲਾਂ ਖੁੱਲਿਆ, ਚਾਹੇ ਵੀਹ ਸਾਲ ਪਹਿਲਾਂ ਖੁੱਲਿਆ। ਸਰਕਾਰ ਭਾਵੇਂ ਕਾਂਗਰਸ ਦੀ ਸੀ, ਭਾਵੇਂ ਅਕਾਲੀ ਭਾਜਪਾ ਦੀ ਸੀ, ਭਾਵੇਂ ਅੱਜ ਆਮ ਆਦਮੀ ਪਾਰਟੀ ਦੀ ਹੈ, ਇਹ ਸਾਰਾ ਜਿਹੜਾ ਇੱਕ ਮੈਨੂਪਲੇਟ ਕਰਦਾ ਹੈ, ਇੱਕ ਭੂ ਮਾਫੀਆ ਹੁੰਦਾ ਹੈ ਜਿਹੜਾ ਇਹ ਸਾਰੇ ਕ੍ਰੈਸ਼ਰਾਂ ਨੂੰ ਮੈਨੇਜ ਕਰਦਾ ਹੈ। ਉਹਨਾਂ ਨੇ ਪਹਿਲਾਂ ਇਸ ਪਹਾੜ ਦੇ ਅੰਦਰ ਇੱਕ ਛੋਟਾ ਜਿਹਾ ਕ੍ਰੈਸ਼ਰ ਲਗਾਇਆ ਹੋਵੇਗਾ, ਤੁਹਾਡੇ ਲੋਕਾਂ ਦੀ ਚਾਲ ਦੇਖੀ ਹੋਏਗੀ, ਤੁਹਾਡਾ ਵਿਰੋਧ ਦੇਖਿਆ ਹੋਵੇਗਾ। ਤੁਸੀਂ ਆਰਾਮ ਨਾਲ ਸੁੱਤੇ ਰਹੇ, ਪਹਾੜਾਂ ਥੱਲੇ ਲੰਮੇ ਪਈ ਰਹੇ ਤੇ ਚਲੋ ਠੀਕ ਹੈ ਜੀ, ਹੋ ਹੀ ਗਿਆ, ਕੋਈ ਗੱਲ ਨਹੀਂ, ਅਸੀਂ ਆਪਣੀ ਜ਼ਿੰਦਗੀ ਜੀਆ ਰਹੇ ਹਾਂ। ਅਗਲਿਆਂ ਨੇ ਜਿਹੜਾ ਇੱਕ ਹੋ ਗਿਆ, ਫਿਰ ਉਹਨਾਂ ਨੇ ਦੂਆ ਵੀ ਲਾਈਤਾ। ਅੱਜ ਛੇ ਲੱਗ ਗਏ ਨਾ, ਇਹ ਸੱਠ ਵੀ ਹੋਣੇ ਨਾ ਜੇ ਤੁਸੀਂ ਨਾ ਜਾਗੇ ਤਾਂ, ਜੇ ਤੁਸੀਂ ਆਪਣੇ ਹੱਕਾਂ ਦੇ ਲਈ ਦੁਬਾਰੇ ਨਾ ਲੜੇ, ਨਾ ਖੜੇ, ਤੁਹਾਡੇ ਸੁਖਚੈਨਪੁਰ ਪਿੰਡ ਦਾ ਨਾਂ ਆਉਣ ਵਾਲੀਆਂ ਪੀੜ੍ਹੀਆਂ ਨੇ ਦੁੱਖ ਚੈਨਪੁਰ ਪਿੰਡ ਰੱਖ ਦੇਣਾ। ਇਸ ਗੱਲ ਤੇ ਮੇਰਾ ਯਕੀਨ ਮੰਨ ਕੇ ਚੱਲਿਓ, ਸੁਖਚੈਨਪੁਰ ਹੁਣ ਸੁਖਚੈਨਪੁਰ ਨਹੀਂ ਰਹਿਣਾ, ਉਹਦਾ ਨਾਂ ਤੁਹਾਨੂੰ ਬਦਲਣਾ ਪੈਣਾ, ਕਿਉਂਕਿ ਦਿਨ ਰਾਤ ਕ੍ਰੈਸ਼ਰਾਂ ਦੀ, ਮਾਈਨਿੰਗ ਦੀ ਜਿਹੜੀ ਪੁਟਾਈ ਹੁੰਦੀ ਹੈ। ਅਸੀਂ ਸਮਾਜਿਕ ਜੀਵਨ ਦੇ ਵਿੱਚ ਬੜੇ ਤਰ੍ਹਾਂ ਦੇ ਲੋਕਾਂ ਨਾਲ ਮਿਲਦੇ ਹਾਂ। ਦੇਖੋ ਵੀਰੋ, ਗੱਡੀ ਮੇਰੇ ਘਰ ਇੱਕ ਹੋਵੇ, ਗੱਡੀਆਂ ਦੋ ਹੋਣ, ਗੱਡੀਆਂ ਭਾਵੇਂ ਪੰਦਰਾਂ ਹੋ ਜਾਣ, ਅਸੀਂ ਦੇਖਦੇ ਹਾਂ ਮੌਜੂਦਾ ਸਰਕਾਰ ਦੇ ਵਿੱਚ ਵੀ, ਪਿਛਲੀ ਸਰਕਾਰ ਦੇ ਵਿੱਚ ਵੀ, ਉਸ ਤੋਂ ਪਿਛਲੀ ਸਰਕਾਰ ਦੇ ਵਿੱਚ ਵੀ। ਡੋਗਰਾ ਸਾਹਿਬ ਇੱਥੇ ਬੈਠੇ ਨੇ, ਪਰਮਾਤਮਾ ਨੇ ਇਹਨਾਂ ਦੇ ਪਿਤਾ ਜੀ ਦੇ ਉੱਤੇ, ਕਿਉਂਕਿ ਕੰਢੀ ਦੇ ਅਗਰ ਕੰਢੀ ਦੇ ਵਿੱਚ ਕੋਈ ਨੇਤਾ ਉੱਠਿਆ ਤਾਂ ਰਮੇਸ਼ ਚੰਦਰ ਡੋਗਰਾ ਉੱਠਿਆ, ਜਿਸ ਨੇ ਕੰਢੀ ਇਲਾਕੇ ਦੀ ਗੱਲ ਕੀਤੀ ਔਰ ਕੰਢੀ ਨੂੰ ਸਿਖਰਾਂ ਤੇ ਲੈ ਕੇ ਗਿਆ। ਉਸ ਤੋਂ ਬਾਅਦ ਕੋਈ ਵੀ ਹੋਵੇ, ਮੰਚ ਤੇ ਬੈਠੇ ਹੋਣ, ਮੈਂ ਨਹੀਂ ਮੰਨਦਾ ਕਿ ਕੰਢੀ ਦੇ ਅੰਦਰ ਕੋਈ ਇਹੋ ਜਿਹਾ ਨੇਤਾ ਪੈਦਾ ਹੋਇਆ ਜਿਸ ਨੇ ਕੰਢੀ ਦੀ ਗੱਲ ਕੀਤੀ ਹੈ। ਇਹ ਤੋਂ ਗੱਲ ਕੀਤੀ ਕਿ ਕੰਢੀ ਬਿਨ ਪਾਣੀ ਰੰਡੀ ਨਹੀਂ, ਕੰਢੀ ਹੋ ਗਈ ਹੈ ਰੰਡੀ, ਕਿਉਂਕਿ ਜਦੋਂ ਕੰਢੀ ਦੇ ਅੰਦਰੋਂ ਤੁਸੀਂ ਤਿੰਨ ਤਿੰਨ ਨੁਮਾਇੰਦੇ ਦੇ ਦਿੱਤੇ, ਇਹ ਆਪਸ ਵਿੱਚ ਲੜਦੇ ਰਹੇ ਤੇ ਫਾਇਦਾ ਜਿਹਨਾਂ ਨੇ ਚੱਕਿਆ ਉਹਨਾਂ ਨੇ ਕੰਢੀ ਰੰਡੀ ਕੀਤੀ ਹੈ। ਪਰ ਇੱਕ ਗੱਲ ਯਾਦ ਰੱਖਿਓ, ਇਹ ਜਿਹੜਾ ਇਕੱਠ ਹੈ ਨਾ, ਮੈਂ ਗੱਲਾਂ ਬਹੁਤ ਨੇ ਕਰਨ ਨੂੰ, ਕੀਤੀਆਂ ਵੀ ਜਾ ਸਕਦੀਆਂ ਨੇ, ਪਰ ਮੈਂ ਕਿਉਂਕਿ ਸਮੇਂ ਦੀ ਲਿਆਕਤ ਨੂੰ ਸਮਝਣ ਵਾਲਾ ਇਨਸਾਨ ਹੈ, ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਆਪਣਾ ਜਿਹੜਾ ਦਿਮਾਗ ਹੈ ਉਹਨੂੰ ਬਣਾਓ।
ਆਪਣੇ ਇਲਾਕੇ ਦੇ ਏਕੇ ਨੂੰ ਬਣਾਓ, ਰਮੇਸ਼ ਚੰਦਰ ਡੋਗਰੇ ਨੂੰ ਯਾਦ ਕਰੋ, ਉਹਨਾਂ ਦੇ ਵਰਗਾ ਕੋਈ ਨੇਤਾ ਤਿਆਰ ਕਰੋ ਜੋ ਕਿ ਤੁਹਾਡੀ ਗੱਲ ਕਰੇ, ਕਿਸੇ ਕ੍ਰੈਸ਼ਰ ਮਾਫੀਆ ਦੀ ਗੱਲ ਨਾ ਕਰੇ। ਗੱਡੀਆਂ ਦੋ ਨਾਲ ਵੀ ਸਰ ਜਾਣਾ, ਗੱਡੀਆਂ ਵੀਹ ਨਾਲ ਵੀ ਸਰ ਜਾਣਾ। ਨਾ ਪੈਸਾ ਮੇਰਾ ਪਿਓ ਲੈ ਕੇ ਗਿਆ, ਨਾ ਡੋਗਰਾ ਸਾਹਿਬ ਦਾ ਪਿਓ ਲੈ ਕੇ ਗਿਆ। ਇਸ ਧਰਤੀ ਤੇ ਆਇਆ, ਖਾਲੀ ਹੱਥ ਜਾਣਾ, ਪਰ ਆਪਣੇ ਹੱਕਾਂ ਦੇ ਲਈ, ਆਪਣੇ ਲੋਕਾਂ ਦੇ ਲਈ ਅੱਜ ਵੀ ਖੜੇ ਆ, ਕੱਲ੍ਹ ਵੀ ਖੜੇ ਆ। ਮੈਂ ਇੱਕ ਗੱਲ, ਭਗਵਾਨ ਸ਼ੰਕਰ ਦੀ ਫੋਟੋ ਸਾਹਮਣੇ ਲੱਗੀ ਹੈ, ਇਹ ਪੂਰੇ ਹੋਸ਼ੋ ਹਵਾਸ 'ਚ ਗੱਲ ਕਹਿ ਰਿਹਾ, ਕ੍ਰੈਸ਼ਰ ਮਾਫੀਆ ਦੀ ਇਸ ਲੜਾਈ ਦੇ ਵਿੱਚ ਅੰਕਿਤ ਰਾਣਾ ਤੁਹਾਡੇ ਨਾਲ ਤਨ ਮਨ ਧਨ ਤੋਂ। ਜੇ ਮੇਰੀ ਲਾਸ਼ ਵੀ ਉੱਠ ਜੇ, ਮੈਂ ਫਿਰ ਵੀ ਆਪਣੇ ਕੰਢੀ ਦੇ ਲੋਕਾਂ ਦੇ ਨਾਲ। ਜਿੱਥੇ ਆਵਾਜ਼ ਪਵੇ, ਮਨੋਜ ਭਾਜੀ ਆਵਾਜ਼ ਮਾਰਿਓ। ਜੇ ਮੈਂ ਕਦੇ ਵੀ ਤੁਹਾਡੇ ਤੋਂ ਪਿੱਛੇ ਹਟਾਂ, ਤੁਸੀਂ ਇੱਕ ਵਾਰ WhatsApp ਤੇ ਰਿਕਾਰਡਿੰਗ ਪਾ ਦੇਣੀ ਵੀ ਬੰਦਾ ਸਾਡੇ ਕਹਿਣ ਤੇ ਨਹੀਂ ਪਹੁੰਚਿਆ। ਆਪਣੇ ਇਲਾਕੇ ਦੇ ਲਈ ਜਜ਼ਬਾ ਪੈਦਾ ਕਰੀਏ। ਡੋਗਰਾ ਸਾਹਿਬ, ਸੱਤਾ ਕਦੇ ਤੁਹਾਡੇ ਕੋਲ ਸੀ, ਅੱਜ ਤੁਹਾਡੇ ਕੋਲ ਨਹੀਂ ਹੈ, ਕਦੇ ਪਰਮਾਤਮਾ ਫੇਰ ਲੈ ਕੇ ਆਏਗਾ, ਪਰ ਆਪਣੇ ਇਲਾਕੇ ਦੇ ਲਈ ਇਕੱਠੇ ਹੋਈਏ, ਆਪਣੇ ਇਲਾਕੇ ਦੇ ਵਿੱਚ ਪਾਵਰ ਲੈ ਕੇ ਆਈਏ। ਔਰ ਇਹ ਜਿਹੜਾ ਮਾਈਨਿੰਗ ਮਾਫੀਆ, ਇਹਨਾਂ ਨੂੰ ਪਹਿਲਾਂ ਤਾਂ ਛੇ ਕ੍ਰੈਸ਼ਰਾਂ ਤੇ ਠੱਲ ਪਾਈਏ। ਜਿਵੇਂ ਹੁਣੇ ਸਰਪੰਚ ਸਾਹਿਬ ਨੇ ਕਿਹਾ ਕਿ ਹੋਰ ਕ੍ਰੈਸ਼ਰ ਖੋਲਣ ਦੀ ਤਿਆਰੀ ਹੈ, ਉਹਨਾਂ ਨੂੰ ਕਿਸੇ ਤਰੀਕੇ ਰੋਕੀਏ। ਔਰ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ, ਜਿਹੜੀਆਂ ਟਿੱਪਰਾਂ ਦੇ ਨਾਲ ਮੌਤਾਂ ਹੋ ਰਹੀਆਂ ਨੇ, ਉਹਨਾਂ ਦੇ ਲਈ ਖੜ ਕੇ ਆਵਾਜ਼ ਚੁੱਕੀਏ, ਆਪਣੇ ਆਪਣੇ ਪੱਧਰ ਤੇ ਆਵਾਜ਼ ਚੱਕੀਏ, ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ, ਆਪਣੇ ਆਪਣੇ ਘਰਾਂ ਦੇ ਅੰਦਰ, ਕਿਉਂਕਿ ਇਹ ਜਿਹੜੀ ਅੱਜ ਇੱਥੇ ਮੀਟਿੰਗ ਹੋਈ ਹੈ, ਇਹ ਨਾ ਸਮਝਿਓ ਕਿ ਇਹ ਮੀਟਿੰਗ ਕੱਲੀ ਪਲਾਹੜ 'ਚ ਹੋ ਰਹੀ ਹੈ। ਮਾਈਨਿੰਗ ਮਾਫੀਆ ਦੀ ਸਰਕਾਰ ਦੀ ਤੁਹਾਡੇ ਤੇ ਹੱਕ ਹੈ, ਆਪਣੇ ਹੱਕਾਂ ਦੇ ਲਈ ਲੜੋ। ਉਹਨਾਂ ਦੀਆਂ ਅੱਖਾਂ ਦੇ ਵਿੱਚ ਤੁਸੀਂ ਅੱਜ ਰੜਕ ਗਏ ਹੋ, ਇਹ ਰੜਕਦੇ ਰਹੋ। ਜਦੋਂ ਤੱਕ ਇਹ ਕ੍ਰੈਸ਼ਰ ਮਾਫੀਆ ਇਸ ਇਲਾਕੇ ਨੂੰ ਖਾਲੀ ਕਰਕੇ ਇਥੋਂ ਛੱਡ ਕੇ ਨਹੀਂ ਜਾਂਦਾ, ਉਦੋਂ ਤੱਕ ਆਪਾਂ ਸੰਘਰਸ਼ ਜਾਰੀ ਰੱਖੀਏ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਪਰ ਤੁਹਾਡੇ ਨਾਲ ਆ, ਅੱਜ ਵੀ ਤੁਹਾਡੇ ਨਾਲ ਆ, ਕੱਲ੍ਹ ਵੀ ਤੁਹਾਡੇ ਨਾਲ ਆ, ਜਦੋਂ ਤੱਕ ਇਸ ਸਰੀਰ 'ਚ ਪ੍ਰਾਣ ਨੇ, ਲੋਕਾਂ ਦੇ ਨਾਲ ਖੜੇ ਆ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਕੈਪਟਨ ਸੁਰੇਸ਼ ਜੀ, ਹੁਣੀ ਹੁਣੀ ਇੱਥੋਂ ਬੋਲ ਕੇ ਗਏ ਅੰਕਿਤ ਰਾਣਾ ਜੀ, ਤੇ ਬਹੁਤ ਹੀ ਸਤਿਕਾਰਤ ਮੇਰੇ ਪਿੰਡ ਵਾਸੀਓ, ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਬਹੁਤ ਹੀ ਸਤਿਕਾਰਯੋਗ। ਅੱਜ ਬੜੀ ਖੁਸ਼ੀ ਹੈ ਕਿ ਬੜੇ ਅਹਿਮ ਮੁੱਦੇ ਤੇ ਅੱਜ ਸਾਰਾ ਇਕੱਠ ਹੋਇਆ। ਆਪਣੀ ਟੈਨਿਓਰ ਦੇ ਵਿੱਚ ਪੰਜ ਸਾਲ 'ਚ ਜਿੰਨੇ ਮੇਰੇ ਸਾਥੀ ਖੜੇ ਐ, ਸਾਹਮਣੇ ਸੋਹਣ ਜੀ ਖੜੇ ਐ, ਮੇਰੇ ਖਿਆਲ ਅਮਰੋਹ ਤੋਂ, ਇਹ ਵੀ ਮੇਰੇ ਕੋਲ ਆਏ ਸੀ ਕਿ ਕ੍ਰੈਸ਼ਰ ਦਿਨ ਰਾਤ ਚੱਲਦੇ ਆ, ਬਜ਼ੁਰਗ ਸੌਂ ਨਹੀਂ ਸਕਦੇ ਔਰ ਬੱਚੇ ਪੜ੍ਹ ਨਹੀਂ ਸਕਦੇ। ਇਹਨਾਂ ਨੂੰ ਗੱਲ ਕਹੀ, ਕੱਟ ਕਰੋ, ਮੈਂ ਤੁਹਾਡੇ ਨਾਲ ਹਾਂ। ਯਾਦ ਆ ਸੋਹਣ? ਔਰ ਪੂਰੇ ਪੰਜ ਸਾਲ ਇਹਨਾਂ ਕ੍ਰੈਸ਼ਰਾਂ ਦੇ ਖਿਲਾਫ ਜਿਹੜਾ ਮੈਂ ਲੜਦਾ ਰਿਹਾ। ਲੇਕਿਨ ਫਿਰ ਗੱਲ ਹੈ ਭੂ ਮਾਫੀਆ, ਮਾਈਨਿੰਗ ਮਾਫੀਆ, ਇਦਾਂ ਦੀ ਸੈਟਿੰਗ ਹੈ ਇਹਨਾਂ ਦੀ ਕਿ ਤਹਿਸੀਲਦਾਰ ਇਹ ਲਿਖ ਕੇ ਦੇ ਦਿੰਦਾ ਜੀ ਇਹ ਰਕਬਾ ਖੁੱਲ੍ਹਾ ਹੈ, ਜਦ ਕਿ ਰਾਣਾ ਜੀ ਸਾਡੇ ਲਗਭਗ ਸਾਰੀ ਕੰਢੀ 'ਚ ਦਫਾ ਚਾਰ ਔਰ ਪੰਜ ਹੈ। ਇੱਥੇ ਕੋਈ ਵੀ ਕਿਸੇ ਕਿਸਮ ਦੀ ਵੀ ਵਪਾਰਕ ਐਕਟੀਵਿਟੀ ਨਹੀਂ ਹੋ ਸਕਦੀ।
ਕਮਰਸ਼ੀਅਲ ਐਕਟੀਵਿਟੀ ਨਹੀਂ ਹੋ ਸਕਦੀ। ਸਾਡੇ ਤੁਹਾਡੇ ਘਰਾਂ 'ਚ ਦੁੱਖ ਹੋਇਆ ਤਾਂ ਮਹਿਕਮੇ ਦੀ ਪਰਮਿਸ਼ਨ ਨਾਲ ਰੁੱਖ ਵਢਾਉਣਾ ਪੈਂਦਾ ਇੱਕ ਗੱਲ ਤਾਂ ਠੀਕ ਹੈ। ਤਾਂ ਇੱਥੇ ਲੱਖਾਂ ਟਨ ਦੀ ਰੋਜ਼ ਦੀ ਮਾਈਨਿੰਗ ਹੋ ਰਹੀ ਹੈ, ਕੋਈ ਪੁੱਛਣੇ ਵਾਲਾ ਹੀ ਨਹੀਂ। ਅੱਜ ਮੈਨੂੰ ਖੁਸ਼ੀ ਹੈ ਕਿ ਸਾਡੇ ਲੋਕ ਜਾਗੇ ਹੈ ਔਰ ਇਸੀ ਤਰ੍ਹਾਂ ਆਪਣੇ ਇਲਾਕੇ ਦੀ, ਆਪਣੇ ਹਲਕੇ ਦੀ ਜਿਹੜੀ ਹੈ ਅਸੀਂ ਰਾਖੀ ਕਰਨੀ ਹੈ। ਔਰ ਜਿੱਦਾਂ ਸਾਰੇ ਸਾਥੀ ਤੁਹਾਡੇ ਨਾਲ ਹੈ, ਮੈਂ ਵੀ ਬਿਲਕੁਲ ਤੁਹਾਡੇ ਨਾਲ ਖੜਾ ਹਾਂ। ਜਿਸ ਲਈ ਮੇਰੀ ਜ਼ਰੂਰਤ ਹੋਵੇ, ਮੈਂ ਹਰ ਵੇਲੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਅੱਜ ਪਿੰਡ ਪਲਾਹੜ ਦੇ ਵਿੱਚ ਕੰਢੀ ਇਲਾਕੇ ਦੇ ਸਮੂਹ ਲੋਕਾਂ ਨੇ ਇਕੱਠੇ ਹੋ ਕੇ ਜਿਹੜਾ ਮਾਈਨਿੰਗ, ਨਜਾਇਜ਼ ਮਾਈਨਿੰਗ ਇਸ ਕੰਢੀ ਖੇਤਰ ਦੇ ਵਿੱਚ ਹੋ ਰਹੀ ਹੈ, ਉਸ ਦੇ ਵਿਰੋਧ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਹੈ, ਜਿਸ ਦੇ ਵਿੱਚ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਹੈ ਕਿ ਕੰਢੀ ਇਲਾਕਾ ਜੋ ਕਿ ਪਰਮਾਤਮਾ ਵੱਲੋਂ ਇੱਕ ਖੂਬਸੂਰਤ ਇਲਾਕਾ ਬਣਾਇਆ ਗਿਆ, ਉਸ ਨੂੰ ਬਰਕਰਾਰ ਰਹਿਣ ਦਿਓ, ਨਾ ਕਿ ਖਣਨ ਮਾਫੀਆ ਦੇ ਜ਼ਰੀਏ ਉਹਨੂੰ ਪੁੱਟ-ਪੁੱਟ ਕੇ ਰੇਗਿਸਤ ਰੇਗਿਸਤਾਨ ਬਣਾਇਆ ਜਾਵੇ। ਇਸ ਦੇ ਵਿਰੋਧ ਦੇ ਵਿੱਚ ਲੋਕਾਂ ਨੇ ਇੱਕ ਸੰਘਰਸ਼ ਦੀ ਆਵਾਜ਼ ਬੁਲੰਦ ਕੀਤੀ ਹੈ।
ਤਾਂ ਗੱਲ ਕੀਤੀ ਜਾਵੇ, ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇੱਥੇ ਕ੍ਰੈਸ਼ਰ ਲਗਾਤਾਰ ਵੱਧ ਰਹੇ ਆ ਕੰਢੀ ਏਰੀਏ 'ਚ, ਉਹਦਾ ਕਾਰਨ ਕੀ?
ਦੇਖੋ ਜੀ, ਜਿਹੜਾ ਇਹ ਕ੍ਰੈਸ਼ਰ ਲਗਾਤਾਰ ਵੱਧ ਰਿਹਾ, ਕਿਉਂਕਿ ਅਸੀਂ ਜਾਣਦੇ ਹਾਂ ਕਿ ਅੱਜ ਮਾਈਨਿੰਗ ਦੇ ਵਿੱਚ ਬਹੁਤ ਪੈਸਾ ਹੈ ਔਰ ਜਿਹੜੇ ਸਰਕਾਰ ਹੈ, ਪ੍ਰਸ਼ਾਸਨ ਹੈ, ਇਹਦੇ ਨੁਮਾਇੰਦੇ ਕਿਤੇ ਨਾ ਕਿਤੇ ਇਹਦੇ ਵਿੱਚ ਇਨਵੋਲਵ ਹੁੰਦੇ ਆ ਤੇ ਵੱਧ ਤੋਂ ਵੱਧ ਪੈਸਾ ਕਮਾਉਣ ਦੇ ਖਾਤਰ ਉਹ ਕੰਢੀ ਦੇ ਗਰੀਬ ਲੋਕਾਂ ਦੇ ਖੇਤ ਪੁੱਟ-ਪੁੱਟ ਕੇ ਉਸ ਨੂੰ ਵੇਚ ਰਹੇ ਆ ਔਰ ਕੰਢੀ ਨੂੰ ਅਸਲੀ ਮਾਇਨੇ ਦੇ ਵਿੱਚ ਰੰਡੀ ਬਣਾਉਣ ਦਾ ਜਿਹੜਾ ਪ੍ਰਯਾਸ ਹੈ, ਉਹ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਇਸ ਦੇ ਵਿਰੋਧ ਦੇ ਵਿੱਚ ਅੱਜ ਲੋਕ ਇਕੱਠੇ ਹੋਏ ਸੀ।
ਅੱਜ ਦੇ ਦਿਨ ਹੀ ਕਿਉਂ ਚੁਣਿਆ ਗਿਆ, ਜਦ ਕਿ ਕੋਡ ਆਫ ਕੰਡਕਟ ਲੱਗਾ ਪਿਆ ਹੈ ਉਹਦੇ?
ਦੇਖੋ ਜੀ, ਇੱਕ ਇੱਕ ਕਹਾਵਤ ਹੈ ਕਿ ਜਬ ਜਾਗੇ ਤਬ ਸਵੇਰਾ। ਲੋਕਾਂ ਨੇ ਬੜੇ ਸੱਟਾਂ ਝੱਲੀਆਂ ਨੇ, ਬੜੇ ਐਕਸੀਡੈਂਟ ਝੱਲੇ ਨੇ, ਰਾਤਾਂ ਨੂੰ ਕ੍ਰੈਸ਼ਰਾਂ ਦੀਆਂ ਖੜਖੜਾਂ ਸੁਣੀਆਂ ਨੇ। ਜੇ ਲੋਕ ਅੱਜ ਜਾਗੇ ਨੇ ਤਾਂ ਉਹਨਾਂ ਨੂੰ ਜਾਗ ਲੈਣ ਦਿਓ, ਆਪਣੇ ਹੱਕਾਂ ਦੀ ਗੱਲ ਕਰ ਲੈਣ ਦਿਓ।
ਆਏ ਦਿਨ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ।
ਭਾਜੀ, ਐਕਸੀਡੈਂਟ ਦਾ ਕਾਰਨ ਜਿਹੜੇ ਟਿੱਪਰ ਹੈ ਉਹ ਹੈ, ਕਿਉਂਕਿ ਰੋਡ ਜਿਹੜਾ ਹੈ ਉਹ ਲੋਕਾਂ ਦੇ ਲਈ ਬਣਾਇਆ ਗਿਆ, ਨਾ ਕਿ ਇਹ ਜਿਹੜੇ ਵੱਡੇ ਹਾਈਵੇਆਂ ਦੇ ਲਈ, ਟਿੱਪਰਾਂ ਦੇ ਲਈ ਬਣਾਇਆ ਗਿਆ। ਇਸ ਕਰਕੇ ਹਾਦਸੇ ਜ਼ਿਆਦਾ ਹੋ ਰਹੇ ਆ। ਕਈ ਜਿਹੜੀਆਂ ਬਹੁਤ ਕੀਮਤੀ ਜਾਨਾਂ ਜਿਹੜੀਆਂ ਨੇ, ਉਹ ਅਸੀਂ ਰੋਡ ਹਾਦਸਿਆਂ ਦੇ ਵਿੱਚ ਗਵਾ ਵੀ ਚੁੱਕੇ ਹਾਂ ਤੇ ਭਵਿੱਖ ਦੇ ਵਿੱਚ ਇਹੋ ਜਿਹਾ ਕੋਈ ਹਾਦਸਾ ਨਾ ਹੋਵੇ, ਇਸ ਕਰਕੇ ਇਲਾਕੇ ਦਾ ਨੌਜਵਾਨ ਜਾਗਿਆ ਹੈ ਤੇ ਮਨੋਜ ਭਾਜੀ ਦੀ ਜਿਹੜੀ ਰਹਿਨੁਮਾਈ ਹੇਠ, ਮਨੋਜ ਭਾਜੀ ਆਓ ਨਾਲ, ਮਨੋਜ ਭਾਜੀ ਦੀ ਰਹਿਨੁਮਾਈ ਹੇਠ ਇਹ ਜਿਹੜਾ ਸੰਘਰਸ਼ ਹੈ ਸ਼ੁਰੂ ਕੀਤਾ ਗਿਆ ਤੇ ਅੱਗੇ ਦੀ ਜਿਹੜੀ ਰਣਨੀਤੀ ਆ ਉਹ ਇੱਕ ਵਾਰ ਭਾਜੀ ਵੀ ਕਲੀਅਰ ਕਰਨਗੇ।
ਹਾਂਜੀ ਹਾਂਜੀ, ਮੇਰਾ ਨਾਮ ਮਨੋਜ ਕੁਮਾਰ ਹੈ। ਬਾਈ ਪ੍ਰੋਫੈਸ਼ਨ ਮੈਂ ਇੰਜੀਨੀਅਰ ਹਾਂ, ਸਾਊਦੀ ਅਰਬ ਮੈਂ ਕੰਮ ਕਰਦਾ। ਇੱਥੇ ਮੈਨੂੰ ਦੋ ਚਾਰ ਕੰਪਲੇਂਟਸ ਆਈਆਂ ਸੀ ਤੇ ਕਿ ਲੜਕੀਆਂ ਦਾ ਰੋਡ ਤੇ ਚੱਲਣਾ ਬੜਾ ਔਖਾ ਹੈ, ਤੇ ਉੱਥੋਂ ਸਾਡੀ ਮੂਵਮੈਂਟ ਸਟਾਰਟ ਹੋ ਗਈ ਤੇ ਫਿਰ ਬਦਕਿਸਮਤੀ ਕ੍ਰੈਸ਼ਰਾਂ ਵਾਲਿਆਂ ਦੀ, ਉਹਨਾਂ ਨੇ ਸਾਡੀ ਜ਼ਮੀਨ ਪੱਟਤੀ।
ਅੱਜ ਦੀ ਮੀਟਿੰਗ ਤੋਂ ਕਿੱਥੋਂ ਕਿੱਥੋਂ ਭਾਗ ਕਿਹੜੇ ਕਿਹੜੇ ਪਿੰਡਾਂ ਦੇ, ਕਿੰਨੇ ਕੁ?
ਮੇਰਾ ਖਿਆਲ ਕੋਈ ਤਲਵਾੜੇ ਤੋਂ ਲੈ ਕੇ ਰਾਮਗੜ੍ਹ ਤੱਕ, ਜਿੱਥੋਂ ਤੱਕ ਅਸੀਂ ਅਨਾਉਂਸਮੈਂਟ ਕਰਾਈ ਸੀ। ਸਾਨੂੰ ਉਮੀਦ ਨਹੀਂ ਸੀਗੀ ਕਿ ਇੰਨੇ ਲੋਕੀ ਆਣਗੇ, ਕਿ ਅਸੀਂ ਸੋਚਿਆ ਸੀ ਵੀਹ ਪੰਜਾਹ ਬੰਦੇ ਆਣਗੇ, ਲੇਕਿਨ ਤਿੰਨ ਸੌ ਚਾਰ ਸੌ ਲੋਕੀ ਇਕੱਠੇ ਹੋਣਾ।
ਪੋਲੀਟੀਕਲ ਬੰਦੇ ਵੀ ਸਾਬਕਾ ਜਿਹੜੇ ਸਾਬਕਾ ਜਿਹੜੇ ਪੋਲੀਟੀਕਲ ਆਏ ਸੀ ਉਹਨਾਂ ਵੱਲੋਂ,
ਕਿ ਇੱਕ ਮੇਰਾ ਨਾਂ ਨਹੀਂ ਹੈਗਾ ਏਰੀਏ ਦੇ ਵਿੱਚ, ਮੈਂ ਬਾਹਰ ਰਿਹਾ ਬਾਰਾਂ ਸਾਲ, ਕੋਈ ਵੀ ਮੈਨੂੰ ਜਾਣਦਾ ਨਹੀਂ ਹੈਗਾ, ਪਿੰਡ ਦੇ ਵੀ ਨਹੀਂ ਜਾਣਦੇ ਹੈਗੇ।
ਕੀ ਇਹ ਪੋਲੀਟੀਕਲ ਪ੍ਰੋਗਰਾਮ ਸੀਗਾ ਜਾਂ ਨੋ?
ਨਹੀਂ, ਬਿਲਕੁਲ ਵੀ ਪੋਲੀਟੀਕਲ ਜਿਨ੍ਹਾਂ ਦੇ ਬੈਨੀਫਿਟ ਹੋ ਰਹੇ ਉਹ ਸਾਡੇ ਨਾਲ ਨਾ ਆਉਣ, ਉਹ ਪਿੱਛੇ ਹਟ ਜਾਣ। ਜਿਹੜੇ ਹਿੱਕ 'ਚ ਗੋਲੀ ਖਾਣ ਦਾ ਜਜ਼ਬਾ ਰੱਖਦੇ ਹੁਣ ਉਹ ਸਾਡੇ ਨਾਲ ਆਉਣ।
ਇਸ ਮੰਚ 'ਤੇ ਇਸ ਮੰਚ 'ਤੇ ਪੋਲੀਟੀਕਲ ਵੀ ਦੇਖਿਆ ਗਿਆ, ਜਦ ਕਿ ਕੋਡ ਆਫ ਕੰਡਕਟ ਲੱਗਦਾ ਪਿਆ ਹੈ।
ਬਿਲਕੁਲ ਅਸੀਂ ਕਿਸੇ ਵੀ ਪੋਲੀਟੀਕਲ ਲੀਡਰ ਨੂੰ ਬੁਲਾਇਆ ਨਹੀਂ ਸੀਗਾ, ਕਿਸੇ ਵੀ ਪੋਲੀਟੀਕਲ ਲੀਡਰ ਨੂੰ, ਤੇ ਖੁਦ ਆਏ ਨੇ ਕਿਉਂਕਿ ਉਹਨਾਂ ਨੂੰ ਇਲਾਕੇ ਦੀ ਦਰਦ ਹੈਗੀ ਹੈ ਕਿ ਇਲਾਕੇ ਦਾ ਜੇ ਪੱਟਿਆ ਗਿਆ ਕੈਂਸਰ ਉਹਨਾਂ ਨੂੰ ਵੀ ਹੋਣੇ ਆ, ਸਾਹ ਉਹਨਾਂ ਨੇ ਵੀ ਲੈਣਾ, ਉਹ ਉਹਨਾਂ ਨੂੰ ਦਰਦ ਹੈਗੀ ਹੈ।
ਜੇ ਦਰਦ ਸੀਗਾ ਤਾਂ ਪਿੱਛੇ ਪੰਜ ਸਾਲ ਜਿਹੜੀ ਕਾਂਗਰਸ ਦੀ ਸਰਕਾਰ ਰਹੀ ਹੈ, ਜਿਹੜੀ ਸ਼ਾਮਲਾਟ ਜਗ੍ਹਾ ਸੀ ਇਹਨਾਂ ਦੀ, ਉਹ ਤਾਂ ਇਹਨਾਂ ਕੋਲੋਂ ਨਜਾਇਜ਼ ਸੀਗੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਿਲਕੁਲ। ਪਿਛਲੇ, ਕਿਉਂਕਿ ਮੈਂ ਪਿਛਲੇ ਜ਼ਿਆਦਾ ਕਹਿ ਨਹੀਂ ਸਕਦਾ, ਮੈਂ ਇੰਡੀਆ 'ਚ ਸੀਗਾ ਹੀ ਨਹੀਂ, ਤੇ ਮੈਂ ਕਿਸੇ ਦੇ ਐਵੇਂ ਗੋਲੀ ਮਾਰਦਾ ਜਾ ਕੇ ਯਾਰ ਤੂੰ ਜ਼ਿੰਮੇਵਾਰ ਹੈ, ਤੂੰ ਜ਼ਿੰਮੇਵਾਰ ਹੈ। ਮੈਂ ਜ਼ਿੰਮੇਵਾਰ ਹੈਗਾ ਪਿਛਲੇ ਦੋ ਸਾਲਾਂ ਦਾ ਕਿ ਮੈਂ ਕੁਛ ਨਹੀਂ ਕੀਤਾ, ਤੇ ਅਸੀਂ ਹੁਣ ਕਰਾਂਗੇ ਤਾਂ ਦੱਸਾਂਗੇ ਕਿ ਕਿੱਦਾਂ ਹੁੰਦਾ।
ਅਗਲੀ ਤੁਹਾਡੀ ਰਣਨੀਤੀ?
ਅਗਲਾ ਸਾਡਾ ਪ੍ਰੋਗਰਾਮ ਮਰੋਹ ਦੇ ਵਿੱਚ ਹੋਏਗਾ ਤੇ ਅਸੀਂ ਅਨਾਉਂਸ ਕਰਾਂਗੇ। ਸਾਰੇ ਕਮੇਟੀਮੈਂਟ ਜਥੇਬੰਦੀਆਂ ਦੇ ਕਿਸਾਨ ਆਗੂ ਸਾਡੇ ਨਾਲ ਹੈਗੇ ਨੇ ਤੇ ਓਲਡ ਪੈਨਸ਼ਨ ਵਾਲੇ ਹੈਗੇ ਆ, ਬੜੇ ਲੋਕੀ ਸਾਡੇ ਨਾਲ ਜੁੜਦੇ ਪਏ ਆ, ਤੇ ਅਸੀਂ ਪ੍ਰੋਗਰਾਮ ਇੱਕ ਕਾਮਨ ਕਰਾਂਗੇ ਕਿ ਜੇ ਤੁਹਾਡੀ ਦਰਦ ਸਾਂਝੀ ਹੈ, ਜਿਸ ਦਰਦ ਸਾਡੀ ਸਾਂਝੀ ਹੈ ਤਾਂ ਅਸੀਂ ਇਕੱਠੇ ਕਿਉਂ ਨਹੀਂ ਹੋ ਸਕਦੇ।
ਹਾਂਜੀ ਮੈਡਮ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰੀ ਹੈ।
ਅੱਜ ਜਿਹੜਾ ਮਾਈਨਿੰਗ ਦੇ ਖਿਲਾਫ ਹੋਈ ਹੈ ਮੀਟਿੰਗ, ਉਹਦੇ ਬਾਰੇ ਕੀ ਕਹਿਣਾ?
ਨਹੀਂ, ਵਧੀਆ, ਅਸੀਂ ਇਹਨਾਂ ਨਾਲ ਆ, ਪੂਰਾ ਪੂਰਾ ਸਾਥ ਦੇਂਗੇ ਅਸੀਂ।
ਤੁਹਾਡਾ ਕਿਹੜੀ ਜਗ੍ਹਾ ਆਏ ਅੱਜ?
ਹਾਂਜੀ,
ਕਰੈਸ਼ਰ ਦੇ ਲਾਗੇ ਤੁਹਾਡੇ ਘਰ ਉੱਥੇ ਹੀ ਕਿੰਨਾ ਪ੍ਰੋਬਲਮ ਆ ਰਹੀ ਤੁਹਾਨੂੰ?
ਸਾਨੂੰ ਤਾਂ ਬਹੁਤ ਜ਼ਿਆਦਾ ਹੈ, ਤੁਸੀਂ ਆਓ ਦੇਖੋ, ਤੁਹਾਨੂੰ ਖੁਦ ਪਤਾ ਚੱਲੀ ਜਾਣਾ। ਔਰ ਇਹਨਾਂ ਨੇ ਸਾਡੇ ਪਿੱਛੇ ਹੀ ਕੋਈ ਵੀਹ ਤੀਹ ਤਿੰਨ ਸੌ ਤਿੰਨ ਸੌ ਤੀਹ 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 ਫੁੱਟ ਪੁੱਟੀ ਹੈ, ਔਰ ਸਾਡੇ ਮਕਾਨ ਨੂੰ ਵੀ ਪੂਰਾ ਖਤਰਾ ਹੈ।
ਅਕਸਰ ਮੇਰੇ ਖਿਆਲ ਨਾਲ ਅਹ, ਬੱਚੇ ਵੀ ਉੱਥੇ ਸੜਕ ਤੇ
ਨਾ ਰਾਤ ਨੂੰ ਚੈਨ, ਨਾ ਦਿਨੇ ਸੌ ਸਕਦੇ, ਨਾ ਰਾਤ ਨੂੰ ਸੌ
ਸਰ ਇੱਦਾਂ
ਹੁੰਦੇ ਆ ਜਾਂ
ਸਕਦੇ, ਨਾ ਦਿਨੇ।
ਸੀਗੀ ਗੱਲ ਕਿ ਮੈਂ ਵੀਡੀਓ ਪਾਈ ਸੀ ਉੱਥੇ ਜਾ ਕੇ,
ਹਾਂਜੀ
ਘਰ ਹੈ ਇੱਧਰ ਦੋਵਾਂ ਦੇ ਉੱਪਰ ਹੈ।
ਇਹਨਾਂ ਨੇ ਮੇਰੀ ਵੀਡੀਓ ਦੇਖੀ ਤੇ ਲੇਕਿਨ ਇਹਨਾਂ ਕੋਲ ਕੰਟੈਕਟ ਨੰਬਰ ਨਹੀਂ ਸੀਗਾ ਮੇਰਾ।
ਹਾਂਜੀ ਹਾਂਜੀ।
ਇਹ ਹੁਣ ਇੱਥੇ ਆਏ ਆ ਤਾਂ ਇਹਨਾਂ ਨੇ ਮੈਨੂੰ ਕੰਟੈਕਟ ਕੀਤਾ, ਤੇ ਉਹ ਮੈਂ ਵੀਡੀਓ 'ਚ ਵੀ ਗੱਲ ਬੋਲੀ ਸੀ ਕਿ ਦੇਖੋ ਕੋਈ ਬੰਦੇ ਮੁਕੇਰੀਆਂ ਤੋਂ ਆਇਆ, ਕੋਈ ਦਸੂਹੇ ਤੋਂ ਆਇਆ, ਉਹਨਾਂ ਦਾ ਪੀਸਫੁਲ ਇਹ ਏਰੀਆ ਸਾਡਾ ਬੜਾ ਪੀਸਫੁਲ ਸੀਗਾ, ਉੱਥੇ ਪੋਲੂਸ਼ਨ ਸੀਗਾ ਤਾਂ ਉਹ ਮੁੜ ਕੇ ਇੱਥੇ ਆਏ ਕਿ ਅਸੀਂ ਇੱਥੇ ਪਹਾੜੀਆਂ 'ਚ ਬੜੀ ਜ਼ਿੰਦਗੀ ਅੱਛੀ ਤਰ੍ਹਾਂ ਗੁਜ਼ਾਰਨੀ ਹੈ, ਕੋਈ ਰਿਟਾਇਰ ਹੋ ਗਿਆ, ਕੋਈ ਡਾਕਟਰ ਹੈ, ਕੋਈ ਦੂਸਰਾ ਕਿਤੇ। ਉਹਨਾਂ ਨੇ ਲੱਖਾਂ ਰੁਪਈਏ ਪ੍ਰੋਪਰਟੀ ਤੇ ਇੱਥੇ ਲਾਏ, ਕਰੋੜਾਂ ਰੁਪਈਏ ਲਾਏ, ਤੇ ਉਹਨਾਂ ਨਾਲ ਕਿੰਨਾ ਵੱਡਾ ਧੋਖਾ ਹੋਇਆ। ਦਸੂਹੇ ਤੋਂ ਜ਼ਿਆਦਾ ਇੱਥੇ ਪੋਲੂਸ਼ਨ ਹੈਗਾ, ਮੁਕੇਰੀਆਂ ਤੋਂ ਜ਼ਿਆਦਾ ਇੱਥੇ ਪੋਲੂਸ਼ਨ ਹੈਗਾ, ਗੜਗੜ ਜਿਹੜੀ ਹੈ ਰਾਤ ਨੂੰ ਉਹ ਸੌਣ ਨਹੀਂ ਦਿੰਦੀ, ਤੇ ਉਹ ਹੁਣ ਲੋਕੀ ਕਿੱਧਰ ਜਾਣਗੇ, ਬੜਾ ਵੱਡਾ ਮੁੱਦਾ ਹੈਗਾ।
ਜੇ ਗੱਲ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਵੀ ਨਾਕਾ ਨਹੀਂ ਰਾਤ ਨੂੰ ਦੇਖਿਆ ਜਾ ਜਾਂਦਾ ਪੁਲਿਸ ਪ੍ਰਸ਼ਾਸਨ ਦਾ ਵੀ ਕਿਤੇ ਵੀ ਕੋਈ ਅਹ, ਪੁਲਿਸ ਔਰ ਓਵਰਲੋਡ ਟਿੱਪਰ ਜਾ ਰਿਹਾ।
ਹਾਂਜੀ, ਪੁਲਿਸ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ, ਤੇ ਮੈਂ ਹੱਥ ਜੋੜ ਕੇ ਬੋਲਦਾ ਵੀ ਅੰਦੋਲਨ ਇੰਨਾ ਵੱਡਾ ਹੋ ਜਾਏ ਵੀ ਤੁਸੀਂ ਜਾਗ ਜਾਓ ਤੇ ਆਇਆ ਕਰੋ ਇੱਥੇ, ਦੇਖਿਆ ਕਰੋ ਕਿ ਕੀ ਹੋ ਰਿਹਾ ਰੋਡ ਤੇ, ਕਿੰਨੇ ਟਰੱਕ ਜਾਂਦੇ ਆ, ਕਿੰਨਿਆਂ ਦੀਆਂ ਕਿੰਨੇ ਐਕਸੀਡੈਂਟ ਹੁੰਦੇ ਆ। ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਇਹ ਨਾ ਹੋਏ ਕਿ ਅੰਦੋਲਨ ਜ਼ਿਆਦਾ ਵੱਡਾ ਹੋ ਜਾਏ ਤੇ ਸਾਰੇ ਰਗੜੇ ਜਾਣ।
ਇਹਦੇ ਵਿੱਚ ਤੁਸੀਂ ਪੁਲਿਸ ਪ੍ਰਸ਼ਾਸਨ ਦਾ ਕਿੱਦਾਂ ਰੋਲ ਸਮਝਦੇ?
ਵੀ ਪੈਸਾ ਮਿਲਦਾ, ਪੈਸਾ ਮਿਲਦਾ,
ਮੈਨੂੰ ਸਰ ਤੁਹਾਡਾ ਕੁਐਸਚਨ ਸਮਝ ਨਹੀਂ ਆਇਆ, ਦੁਬਾਰਾ ਕਿਉਂ?
ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਕਿੱਦਾਂ ਰੋਲ ਲੱਗ ਰਿਹਾ ਹੈ ਵੀ ਜਿਹੜਾ ਟਿੱਪਰ ਓਵਰਲੋਡ ਜਾ ਰਹੇ, ਆਏ ਦਿਨ ਐਕਸੀਡੈਂਟ ਹੋ ਰਹੇ ਆ?
ਉਹ ਆਪਣਾ ਕੋਈ ਕੰਮ ਨਹੀਂ, ਕੋਈ ਰੋਲ ਨਹੀਂ ਕਰਦਾ।
ਹਾਂਜੀ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਜਿਹੜੀਆਂ ਵੀ ਗਵਰਨਮੈਂਟ ਵੱਲੋਂ ਹਦਾਇਤਾਂ ਹੈਗੀਆਂ, ਉਹ ਫੋਲੋ ਕਰਨ।
ਦੇਖੋ ਜੀ, ਮੈਂ ਮੈਂ ਹਾਜੀਪੁਰ ਦੇ ਵਿੱਚ ਆ ਰਿਹਾ ਸੀ, ਸ਼ਮਸ਼ਾਨ ਘਾਟ ਦੇ ਨਜ਼ਦੀਕ ਉੱਪਰੋਂ ਪੱਥਰ ਡਿੱਗਿਆ, ਮੇਰੇ ਸ਼ੀਸ਼ੇ ਡਿੱਗਿਆ ਕਾਰ ਦੇ, ਮੇਰਾ ਸ਼ੀਸ਼ਾ ਕਰੈਕ ਹੋ ਗਿਆ। ਮੈਂ ਜਾ ਕੇ ਅੱਗੇ ਪੁਲਿਸ ਨੂੰ ਇਨਫੋਰਮ ਕੀਤਾ, ਚੌਕੀ ਉੱਤੇ ਜਾ ਕੇ ਉਹਨੇ ਗੱਡੀ ਰੋਕ ਲਈ। ਉਹ ਸ਼ਾਮ ਨੂੰ ਆਇਆ ਤਾਂ ਗੱਡੀ ਛੱਡ ਦਿੱਤੀ। ਮੈਂ ਐਪਲੀਕੇਸ਼ਨ ਦਿੱਤੀ, ਗੱਡੀ ਛੱਡਤੀ, ਆਪਣੀ ਮੇਰੀ ਲਈ ਨਹੀਂ,
ਨਲਾਇਕੀ ਸਮਝਦੇ ਪੁਲਿਸ ਦੀ?
ਮੇਰੀ ਆਪਣੀ।
ਨਲਾਇਕੀ ਨਲਾਇਕੀ
ਹਾਂ ਹਾਂ ਹਾਂਜੀ।
ਕੀ ਨਾਮ ਹੈ ਤੁਹਾਡਾ?
ਇਹਦੇ ਵਿੱਚ ਸ਼ਹੀਦ ਹੋਇਆ।
ਅੱਜ ਦੀ ਮੀਟਿੰਗ 'ਚ ਆਉਣ ਆਉਣ ਦਾ ਤੁਹਾਡਾ ਕਾਰਨ ਕੀ ਹੈ?
ਆ ਕਾਰਨ ਇਹ ਜੀ, ਮੇਰਾ ਘਰ ਜਿਹੜਾ ਅਮ, ਅਮਰੋਧ ਬਾਜ਼ਾਰ ਤੋਂ ਥੱਲੇ ਸਵਾਨ ਵਾਲੇ ਪਾਸੇ ਨੂੰ ਹੈ ਤੇ ਹਾਰਡਲੀ ਉੱਥੋਂ ਪੰਜ ਸੌ ਮੀਟਰ ਤੇ ਦੋ ਕ੍ਰੈਸ਼ਰ ਹੈ ਜਿਹੜੇ ਕਿ ਰਾਤ ਦਿਨ ਚੱਲਦੇ ਆ। ਰਾਤ ਨੂੰ ਜ਼ਿਆਦਾ ਚੱਲਦੇ ਆ, ਜਦ ਕਿ ਰਾਤ ਨੂੰ ਕ੍ਰੈਸ਼ਰ ਚਲਾਣੇ ਅਹ, ਮ- ਨਹੀਂ ਹੈਗੇ ਤੇ ਫਿਰ ਵੀ ਚੱਲਦੇ ਆ। ਲੇਕਿਨ ਨਾ ਰਾਤ ਨੂੰ ਅਹ, ਸੌਂ ਸਕਦੇ ਆਪਾਂ, ਨਾ ਬੱਚੇ ਪੜ੍ਹ ਸਕਦੇ ਆ। ਘੱਟਾ ਰੋੜ ਕੇ ਸਾਰੇ ਮਕਾਨਾਂ ਦੇ ਉੱਪਰ ਪੈਂਦਾ, ਸਾਰੇ ਕੱਪੜਿਆਂ ਦੇ ਉੱਪਰ ਸਾਰਾ ਪ੍ਰਦੂਸ਼ਣ।
ਬੱਚਿਆਂ ਦੀ ਵੀ ਜ਼ਿੰਦਗੀ ਦਾ ਸਵਾਲ ਹੈ।
ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ।
ਭਰਾ ਇਹਨਾਂ ਦਾ ਖਤਮ ਹੋਇਆ ਉੱਥੇ ਕ੍ਰੈਸ਼ਰ ਤੇ।
ਹਾਂ
ਅੱਛਾ, ਟਰੱਕ ਥੱਲੇ ਆ
ਹਾਂਜੀ, ਇਹਨਾਂ ਦਾ ਭਰਾ ਕ੍ਰੈਸ਼ਰ ਦੇ ਵਿੱਚ ਆ ਗਿਆ, ਤਾਂ ਵੀ ਉਹਨਾਂ ਦੇ ਕੰਨ ਚੁੰਮ ਨਹੀਂ ਰਹੀ।
ਹਾਂ ਹਾਂ ਹਾਂ। ਤੇ ਪ੍ਰਸ਼ਾਸਨ ਨੂੰ ਕੀ ਕਹਿਣਾ, ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੀ ਮੇਰੇ ਹਿਸਾਬ ਨਾਲ ਸਾਰਾ ਕੰਮ ਹੋ ਰਿਹਾ, ਕਿਉਂਕਿ ਹੁਣ ਇਹ ਆਵਾਜ਼ ਜਨਤਾ ਨੇ ਉਠਾਈ ਹੈ।
ਤੁਸੀਂ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ?
ਇਹ ਜਨਤਾ ਹੋ ਸਕਦਾ ਜੇ ਇੰਨਾ ਵੱਡਾ ਅੰਦੋਲਨ ਹੋ ਜਾਣਾ ਕਿ ਰੋਡ ਜਾਮ ਤੱਕ ਦਾ ਨੌਬਤ ਆਣੀ ਸ਼ੁਰੂ ਹੋ ਜਾਣੀ ਮੇਰੇ ਹਿਸਾਬ ਨਾਲ। ਜੇ ਹਾਂ, ਕਿਉਂਕਿ ਕਿਉਂਕਿ
ਇਹ ਹੁਣੇ ਕਿਉਂ ਆਵਾਜ਼ ਚੱਕਣ ਦਾ ਹੋਇਆ ਹੈ? ਪਹਿਲੇ ਕਿਉਂ ਨਹੀਂ ਚੱਕੀ ਆਵਾਜ਼?
ਦਿਨ ਪਰ ਦਿਨ ਤਾਦਾਦ ਵੱਧ ਰਹੀ ਹੈ ਨਾ ਜੀ, ਇੱਕ ਦੋ ਸੇ ਤਾਂ ਕੋਈ ਲੋਕ ਨਹੀਂ
ਇੱਕ ਤਾਂ ਲੋਕਾਂ 'ਚ ਅਵੇਅਰਨੈਸ ਨਹੀਂ ਸੀ ਕਿਹਨੂੰ ਮਿਲਣਾ ਕਿਹਨੂੰ ਨਹੀਂ ਮਿਲਣਾ। ਮਾਈਨਿੰਗ ਵਾਲਿਆਂ ਨੂੰ ਪੁੱਛੋ, ਗੱਲ ਕਰੋ, ਕਹਿੰਦੇ ਸਾਡੇ ਕੰਮ ਨਹੀਂ, ਤਾਂ ਖੁਦਾਈ ਦੇਖਣੀ ਕਿੰਨੀ ਹੋਈ। ਉੱਥੇ ਜਾ ਕੇ ਦੇਖੋ ਪੰਜਾਹ ਸੱਠ ਫੁੱਟ ਤੱਕ ਖੁਦਾਈ ਹੋ ਗਈ ਹੈ, ਜਦ ਕਿ ਉਹ ਇਲੀਗਲ ਹੈ। ਕਿਆ ਉਹ ਖੁਦਾਈ ਹੋਣ ਤੋਂ ਬਾਅਦ ਉਹਨਾਂ ਬੰਦਿਆਂ ਦੇ ਕੇਸ ਵੀ ਚੱਲਦੇ ਆ, ਉਹਨਾਂ ਨੂੰ ਐਫ ਆਰ ਆਈ ਸਭ ਕੁਝ ਹੋਇਆ ਉਹਨਾਂ ਤੇ, ਲੇਕਿਨ ਉਹ ਦੁਬਾਰਾ ਉਹ ਉਸੇ ਜਗ੍ਹਾ ਤੇ ਦੁਬਾਰਾ ਕ੍ਰੈਸ਼ ਸ਼ੁਰੂ ਹੋ ਗਏ।
ਇਲੈਕਸ਼ਨ ਨਜ਼ਦੀਕ ਆਉਣ ਦੇ ਕਾਰਨ ਇਹ ਜਿਹੜੀ
ਕਾਰਨ ਇਹ ਹੈ ਵੀ ਇਲੈਕ ਪੋਲੀਟੀ ਪੋਲੀਟੀਕਲੀ ਗੱਲਾਂ ਬਾਤਾਂ ਹੈਗੀਆਂ ਇਹ ਅਹ, ਸਾਰਾ ਕੁਝ।
ਇਲੈਕਸ਼ਨ ਦਾ ਕੋਈ ਮਤਲਬ ਨਹੀਂ, ਇਲੈਕਸ਼ਨ ਦਾ ਕੋਈ ਰੋਲ ਨਹੀਂ ਹੈ, ਸਾਡੀ ਆਪਣੀ ਸਮੱਸਿਆ ਹੈ। ਇਲੈਕਸ਼ਨ ਦਾ ਤੋਂ ਬਾਅਦ ਇਹ ਐਮਪੀ ਇਲੈਕਸ਼ਨ ਲਈ ਤੋਂ ਬਾਅਦ ਪੰਚਾਇਤਾਂ ਦੇ ਆ ਜਾਣੇ, ਪੰਚਾਇਤਾਂ ਤੋਂ ਬਾਅਦ ਐਮਐਲਏ ਦੇ ਆ ਜਾਣੇ, ਇਹ ਚੱਲਦੇ ਰਹਿਣੇ ਇਲੈਕਸ਼ਨ।
ਜੇ ਸਾਰਾ ਕੁਝ ਹੀ ਅਸੀਂ ਦੱਸ ਦਈਏ ਤੇ ਫਿਰ ਕਹਿਣਾ ਜੀ ਇਹਨਾਂ ਨੇ ਸਾਰਾ ਕੁਝ ਪੋਲ ਖੋਲ ਦਿੱਤੇ ਹੈ। ਪਤਾ ਸਾਨੂੰ ਵੀ ਹੈਗਾ ਸਾਰਾ ਕੁਝ ਤੇ ਕਿਹਨੂੰ ਕਿਹਨੂੰ ਕਿੰਨੇ ਕਿੰਨੇ ਪੈਸੇ, ਕਿੰਨੀ ਕਿੰਨੀ ਪੱਤੀ, ਕਿੰਨਾ ਕਿੰਨਾ ਜਾਂਦਾ, ਸਾਰਾ ਕੁਝ ਪਤਾ, ਲੇਕਿਨ ਬੋਲ ਨਹੀਂ ਸਕਦੇ ਕਿਉਂਕਿ ਇਹ ਇਹਦੇ ਵੀ ਸੁ- ਸੁਣਨ ਵਾਲੇ ਕਿਸੇ ਨੇ ਹੈ ਨਹੀਂ ਹੈ।
ਸੁਣਾਈ ਕੋਈ ਨਹੀਂ।
ਤੋ ਇਹ ਬਿਲਕੁਲ ਬੋਲ ਬੋਲ ਤਾਂ ਸਕਦੇ, ਲੇਕਿਨ ਮਤਲਬ ਜ਼ਿੰਦਗੀ ਇੰਨੀ ਅਹ, ਵੱਧ ਤੋਂ ਵੱਧ ਉੱਥੇ ਪੰਜਾਹ ਘਰ ਹੈ ਘੱਟੋ ਘੱਟ ਜਿਹੜੇ ਅਫੈਕਟਡ ਹੁੰਦੇ ਆ ਉਸ ਚੀਜ਼ ਨਾਲ।
ਤੁਸੀਂ ਪਬਲਿਕ ਆ, ਤੁਸੀਂ ਬੋਲ ਸਕਦੇ ਹੋ।
ਅੱਜ ਤੋਂ ਸੱਤ ਸਾਲ ਪਹਿਲਾਂ ਇਹਨਾਂ ਦਾ ਭਰਾ ਉੱਥੇ ਕ੍ਰੈਸ਼ਰ ਚ ਸ਼ਹੀਦ ਹੋਇਆ, ਉਸੀ ਕ੍ਰੈਸ਼ਰ 'ਚ, ਜੋ ਪਹਿਲਾਂ ਪਹਿਲੇ ਕ੍ਰੈਸ਼ਰ ਸੀ ਪਹਿਲੇ।
ਹਾਂ ਹਾਂ। ਸੋ ਸਾਡੇ ਤਾਂ ਸਰਕਾਰ
ਤੁਸੀਂ ਇਹ ਅਹ, ਪ੍ਰਸ਼ਾਸਨ ਦੀ ਨਾਲਾਇਕੀ ਸਮਝਦੇ ਹੋ?
ਬਿਲਕੁਲ ਪ੍ਰਸ਼ਾਸਨ ਦੀ ਨਲਾਇਕੀ ਹੈ। ਅਸੀਂ ਤਾਂ ਇਹ ਕਹਿੰਦੇ ਵੀ।